ਕਦੇ ਗਰਦਨ 'ਚ ਦਰਦ ਤੇ ਕਦੇ ਮੋਢੇ 'ਚ ਦਰਦ। ਕੀ ਤੁਹਾਡੇ ਵੀ ਮੋਢੇ ਤੇ ਗਰਦਨ ਦਰਦ ਹੁੰਦੀ ਹੈ? ਤੁਸੀਂ ਵੀ ਇਸ ਦਰਦ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਅੱਜ ਥੋੜੀ ਜਿਹੀ ਚਰਚਾ ਇਸ ਦਰਦ ਤੇ ਕਰ ਲੈਂਦੇ ਹਾਂ। ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ ਤੇ ਤੁਸੀਂ ਦੇਖ ਰਹੇ ਹੋ on air. ਅਕਸਰ ਆਪਾਂ ਇਹ ਦੇਖਦੇ ਆ ਕਿ ਜਾਂ ਕੋਈ ਬਜ਼ੁਰਗ ਹੋਵੇ ਤੇ ਜਾਂ ਫਿਰ ਕੋਈ ਨੌਜਵਾਨ ਹੋਵੇ, ਅੱਜ ਕੱਲ੍ਹ ਹਰ ਕੋਈ ਦਰਦ ਤੋਂ ਪੀੜਿਤ ਹੈ, ਹਰ ਕੋਈ ਦਰਦ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ ਉਹਦਾ ਸਾਹਮਣਾ ਕਰ ਰਿਹਾ। ਕਦੇ ਉਸਦੇ ਮੋਢੇ ਦਰਦ ਹੁੰਦੇ ਨੇ ਤੇ ਕਦੇ ਜਿਹੜੀ ਗਰਦਨ ਹੈ ਉਹ ਦਰਦ ਹੁੰਦੀ ਹੈ, ਜਿਹਨੂੰ ਆਪਾਂ cervical ਵੀ ਕਹਿ ਦਿੰਦੇ ਹਾਂ। ਖਾਸ ਕਰਕੇ ਜਦੋਂ ਆਪਾਂ ਆਫਿਸ ਦੇ ਵਿੱਚ ਬੈਠ ਕੇ ਕੰਮ ਕਰਦੇ ਹਾਂ, ਉਦੋਂ ਇਹ ਦਰਦ ਹੈ ਜਿਹੜਾ ਇੱਕਦਮ ਉੱਠਦਾ, ਜਿਹਨੂੰ ਆਪਾਂ cervical ਕਹਿ ਦਿੰਦੇ ਹਾਂ। ਪਰ ਜੇਕਰ ਇਸ ਦਰਦ ਦਾ ਜਲਦੀ ਤੋਂ ਜਲਦੀ ਹੱਲ ਨਾ ਲੱਭਿਆ ਜਾਵੇ, ਇਹ ਜਿਹੜੀਆਂ ਤੁਹਾਡੀਆਂ ਮੁਸ਼ਕਿਲਾਂ ਨੇ ਹੋਰ ਵੀ ਜ਼ਿਆਦਾ ਵਧਾ ਸਕਦਾ, ਦਰਦ ਹੈ ਜਿਹੜਾ ਇਹ ਹੋਰ ਵੀ ਜ਼ਿਆਦਾ ਵੱਧ ਸਕਦਾ। ਤਾਂ ਜ਼ਿਆਦਾਤਰ ਇਹ ਦਰਦ ਇੱਕੋ ਪੋਜੀਸ਼ਨ ਦੇ ਵਿੱਚ ਬੈਠ ਕੇ ਕੰਮ ਕਰਨ ਦੇ ਨਾਲ ਹੁੰਦਾ। ਜਦੋਂ ਆਪਾਂ ਫੋਨ ਯੂਜ਼ ਕਰਦੇ ਹਾਂ ਜਾਂ ਫਿਰ ਕੰਪਿਊਟਰ ਤੇ ਕੰਮ ਕਰਦੇ ਹਾਂ, ਉਸ ਦੇ ਨਾਲ ਇਹ ਦਰਦ ਹੈ ਜਿਹੜਾ ਉੱਠ ਜਾਂਦਾ। ਤਾਂ ਇਸ ਦਰਦ ਤੋਂ ਛੁਟਕਾਰਾ ਪਾਉਣ ਤੋਂ ਪਹਿਲਾਂ ਇਹ ਜਾਣ ਲੈਂਦੇ ਹਾਂ ਕਿ cervical ਦਾ ਦਰਦ ਕੀ ਹੈ। cervical ਰੀੜ੍ਹ ਦੀ ਹੱਡੀ ਦਾ ਉੱਪਰਲਾ ਹਿੱਸਾ ਹੈ। ਜਦੋਂ ਇਸ ਖੇਤਰ ਦੇ ਵਿੱਚ ਨਸਾਂ ਜਾਂ ਹੱਡੀਆਂ ਤੇ ਦਬਾਅ ਵੱਧਦਾ ਤਾਂ ਦਰਦ, ਜਕੜਨ ਤੇ ਅਕੜਾਅ ਸ਼ੁਰੂ ਹੋ ਜਾਂਦਾ ਤੇ ਲੰਬੇ ਸਮੇਂ ਤੱਕ ਇੱਕੋ ਸਥਿਤੀ ਦੇ ਵਿੱਚ ਬੈਠਣਾ, ਮੋਬਾਈਲ ਫੋਨ ਦੀ ਵਰਤੋਂ ਕਰਨਾ, ਇਸ ਦੇ ਨਾਲ ਜਿਹੜਾ ਇਹ ਦਰਦ ਹੈ ਕਾਫੀ ਜ਼ਿਆਦਾ ਉੱਠਦਾ, ਜਿਹਨੂੰ ਆਪਾਂ cervical ਦੀ ਪ੍ਰੋਬਲਮ ਵੀ ਕਹਿ ਦਿੰਦੇ ਹਾਂ। ਤਾਂ ਇਸ ਦਰਦ ਤੋਂ ਤੁਸੀਂ ਜਲਦੀ ਤੋਂ ਜਲਦੀ ਛੁਟਕਾਰਾ ਹੈ ਜਿਹੜਾ ਉਹ ਕਿਸ ਤਰ੍ਹਾਂ ਪਾ ਸਕਦੇ ਹੋ, ਇਸ ਦਾ ਸਭ ਤੋਂ ਆਸਾਨ ਤਰੀਕਾ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਸ ਤੋਂ ਛੁਟਕਾਰਾ ਪਾਉਣ ਦਾ ਸਭ ਤੋਂ ਆਸਾਨ ਤਰੀਕਾ ਹੈ ਗਰਮ ਸੇਕ ਦੇਣਾ। ਦਰਦ ਜਾਂ ਅਕੜਨ ਵਾਲੀ ਥਾਂ ਤੇ ਗਰਮ ਜਿਹੜਾ ਤੁਹਾਨੂੰ ਸੇਕ ਦੇਣਾ ਚਾਹੀਦਾ। ਇਸ ਦੇ ਨਾਲ ਮਾਸਪੇਸ਼ੀਆਂ ਨੂੰ ਆਰਾਮ ਹੈ ਜਿਹੜਾ ਮਿਲਦਾ ਤੇ ਇਸ ਦੇ ਨਾਲ ਖੂਨ ਦਾ ਜਿਹੜਾ ਪ੍ਰਵਾਹ ਉਹ ਵੀ ਜ਼ਿਆਦਾ ਵੱਧਦਾ ਤੇ ਦਰਦ ਹੈ ਜਿਹੜਾ ਹੌਲੀ ਹੌਲੀ ਘੱਟ ਜਾਂਦਾ ਹੈ। ਇਸ ਦੇ ਅਜਿਹਾ ਕਰਨ ਦੇ ਨਾਲ ਜਿਹੜੀ ਤੁਹਾਡੀ cervical ਦੀ ਪ੍ਰੋਬਲਮ ਹੈ ਉਹ ਵੀ ਪੂਰੀ ਤਰ੍ਹਾਂ ਖਤਮ ਹੈ ਜਿਹੜੀ ਕਿ ਹੋ ਜਾਵੇਗੀ। ਤਾਂ cervical ਦੇ ਦਰਦ ਤੋਂ ਬਚਣ ਦੇ ਲਈ ਤੁਹਾਨੂੰ ਜਿਹੜਾ ਕਿ ਤੁਸੀਂ ਜਿੱਦਾਂ ਲਗਾਤਾਰ ਕੰਮ ਕਰਦੇ ਹੋ, ਅਜਿਹਾ ਤੁਹਾਨੂੰ ਨਹੀਂ ਕਰਨਾ ਚਾਹੀਦਾ। ਜਿੱਦਾਂ ਤੁਸੀਂ ਆਫਿਸ ਦੇ ਵਿੱਚ ਕੰਮ ਕਰਦੇ ਹੋ, ਲਗਾਤਾਰ ਬੈਠ ਕੇ ਕੰਮ ਕਰਦੇ ਹੋ, ਇਸ ਦੇ ਨਾਲ ਜਿਹੜੀ cervical ਦੀ ਪ੍ਰੋਬਲਮ ਹੈ ਉਹ ਹੋ ਜਾਂਦੀ ਹੈ। ਤੇ ਜਦੋਂ ਤੁਸੀਂ ਕੰਮ ਕਰਦੇ ਹੋ, ਅੱਧਾ ਘੰਟੇ ਬਾਅਦ ਹੈ ਜਿਹੜਾ ਤੁਹਾਨੂੰ ਉੱਠ ਕੇ ਤੁਰਨਾ ਫਿਰਨਾ ਚਾਹੀਦਾ ਹੈ। ਇਸ ਦੇ ਨਾਲ ਕਾਫੀ ਜ਼ਿਆਦਾ ਰਾਹਤ ਮਿਲਦੀ ਹੈ ਤੇ ਇਸ ਦੇ ਨਾਲ ਜਿਹੜੀ ਤੁਹਾਡੇ ਦਰਦ ਉੱਠਦਾ ਹੈ ਉਹ ਵੀ ਕਾਫੀ ਹੱਦ ਤੱਕ ਹੈ ਜਿਹੜਾ ਕਿ ਘਟ ਜਾਵੇਗਾ। ਇਸ ਤੋਂ ਇਲਾਵਾ ਸੌਂਦੇ ਸਮੇਂ ਇੱਕ ਮਜ਼ਬੂਤ ਗੱਦੇ ਅਤੇ ਆਪਣੀ ਗਰਦਨ ਨੂੰ ਸਹਾਰਾ ਦੇਣ ਦੇ ਲਈ ਇੱਕ ਪਤਲੇ ਸਿਰਹਾਣੇ ਦੀ ਵਰਤੋਂ ਕਰੇ। ਇਹ ਆਦਤਾਂ ਨੇ ਜਿਹੜੀਆਂ ਰੀੜ੍ਹ ਦੀ ਹੱਡੀ ਅਤੇ ਗਰਦਨ ਦੀਆਂ ਜਿਹੜੀਆਂ ਮਾਸਪੇਸ਼ੀਆਂ ਨੂੰ ਉਸਨੂੰ ਕਾਫੀ ਜ਼ਿਆਦਾ ਆਰਾਮ ਦਿੰਦੀਆਂ ਨੇ ਤੇ ਜਿਹੜੀ ਤੁਹਾਡੀ ਗਰਦਨ ਦਰਦ ਹੁੰਦੀ ਹੈ ਤੇ ਹੋਰ ਵੀ ਜ਼ਿਆਦਾ ਜਿਹੜੇ ਦਰਦ ਨੇ ਤੁਹਾਨੂੰ ਝੱਲਣੇ ਪੈਂਦੇ ਨੇ, ਕਈ ਸਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਇਸ ਤਰ੍ਹਾਂ ਦੇ ਜਿਹੜੇ ਦਰਦ ਨੇ ਉਹਨਾਂ ਤੋਂ ਵੀ ਤੁਹਾਨੂੰ ਕਾਫੀ ਜ਼ਿਆਦਾ ਛੁਟਕਾਰਾ ਹੈ ਜਿਹੜਾ ਮਿਲੇਗਾ। ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਜਿਹੜਾ ਤੁਹਾਡਾ cervical ਦੀ ਪ੍ਰੋਬਲਮ ਹੈ ਉਹ ਵੀ ਤੁਹਾਡੀ ਜਿਹੜੀ ਕਿ ਠੀਕ ਹੋ ਜਾਵੇਗੀ। ਅਦਰਕ ਤੇ ਲਸਣ ਹੈ ਜਿਹੜਾ ਉਹ ਵੀ ਤੁਹਾਡੇ ਲਈ ਬਹੁਤ ਫਾਇਦੇਮੰਦ ਹੈ। ਤੁਹਾਡਾ ਜਿਹੜਾ ਇਹ ਦਰਦ ਹੁੰਦਾ ਹੈ ਉਸ ਨੂੰ ਕਾਫੀ ਜ਼ਿਆਦਾ ਰਾਹਤ ਹੈ ਜਿਹੜੀ ਦਵਾਵੇਗਾ ਤੇ ਜਿਹੜੀ ਸੋਜ ਹੁੰਦੀ ਹੈ ਉਸ ਤੋਂ ਵੀ ਕਾਫੀ ਜ਼ਿਆਦਾ ਰਾਹਤ ਹੈ ਜਿਹੜੀ ਤੁਹਾਨੂੰ ਮਿਲੇਗੀ। ਤਾਂ ਤੁਹਾਨੂੰ ਅਦਰਕ ਵੀ ਹੈ ਜਿਹੜਾ ਯੂਜ਼ ਕਰਨਾ ਚਾਹੀਦਾ, ਇਸ ਦਾ ਸੇਵਨ ਕਰਨਾ ਚਾਹੀਦਾ, ਇਸ ਦੇ ਨਾਲ ਕਾਫੀ ਜ਼ਿਆਦਾ ਰਾਹਤ ਹੈ ਜਿਹੜੀ ਤੁਹਾਨੂੰ ਮਿਲੇਗੀ। ਤਾਂ ਜੇ ਤੁਸੀਂ ਵੀ ਇਸ cervical ਦੀ ਪ੍ਰੋਬਲਮ ਤੋਂ ਪੀੜਿਤ ਹੋ, ਇਸ cervical ਦੇ ਦਰਦ ਤੋਂ ਪੀੜਿਤ ਹੋ, ਤੁਹਾਨੂੰ ਵੀ ਕਈ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਤੇ ਅੱਜ ਹੀ ਜਿਹੜੇ ਤਰੀਕੇ ਮੈਂ ਤੁਹਾਨੂੰ ਦੱਸੇ ਨੇ ਇਹ ਅਪਣਾਓ। ਅਜਿਹਾ ਕਰਨ ਦੇ ਨਾਲ ਜਿਹੜਾ ਤੁਹਾਡਾ ਇਹ ਦਰਦ ਉੱਠ ਰਿਹਾ ਉਹ ਵੀ ਪੂਰੀ ਤਰ੍ਹਾਂ ਠੀਕ ਹੋ ਜਾਵੇਗਾ। ਤੇ ਇਸੇ ਤਰ੍ਹਾਂ ਹੀ ਹੋਰ ਚਰਚਾਵਾਂ ਵੀ ਮੈਂ ਤੁਹਾਡੇ ਤੱਕ ਲੈ ਕੇ ਆਉਂਦੀ ਰਵਾਂਗੀ। ਉਦੋਂ ਤੱਕ ਜੁੜੇ ਰਹੋ on air ਦੇ ਨਾਲ।